ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ, ਸਾਰਾ ਖੂਨੋਂ ਹੀ ਖੂਨ ਦਿੱਤਾ ਪਿਆ ਉਹਨੇ।
ਕੱਲ੍ਹ ਨੂੰ ਅਸੀਂ ਨਹੀਂ ਚਾਹੁੰਦੇ ਕਿ ਇਦਾਂ ਦੀ ਕੋਈ ਘਟਨਾ ਮੁੜ ਕੇ ਦੁਬਾਰਾ ਸਾਡੇ ਹੁਸ਼ਿਆਰਪੁਰ ਜਾਂ ਸਾਡੇ ਪੰਜਾਬ ਦੇ ਵਿੱਚ, ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਉਹ ਆਧਾਰ card, PAN card, voter card, ਨੀਲਾ ਕਾਰਡ। ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਏ ਤੇ ਰਹਿ ਰਹੇ ਆ, ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ, ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ, ਨਾ ਕਿ ਪ੍ਰਵਾਸੀ ਤੇ ਕਰੂਗੀ।
ਮੰਗ ਅਸੀਂ ਕੀ ਰੱਖ ਸਕਦੇ ਜਾਂ ਸਾਡਾ ਨਿਆਣਾ ਚੱਲ ਗਿਆ। ਗੌਰਮੈਂਟ ਦੇਖੇ ਵੀ ਕੀ ਦੇਣਾ ਕੀ ਕਰਨਾ, ਉਹਨਾਂ ਨੂੰ ਫੜੇ, ਉਹਨਾਂ ਨੂੰ ਫਾਹੇ ਦੇਵੇ ਜਿਹੜੇ ਭਈਏ ਆਏ ਉਹ ਆ। ਉਹ ਇੱਥੇ ਸਾਡੇ ਕੀ ਕਰਦੇ ਆ ਜਾਂ ਸਾਨੂੰ ਬਖਸ਼ਦੇ ਨਹੀਂ ਉਹ। ਇੱਦਾਂ ਹੋਰ ਮਾੜਾ ਕਿਹੜੀ ਗੱਲ ਹੋ ਸਕਦੀ ਹੈ? ਸਾਡੇ ਨਿਆਣਿਆਂ ਨੂੰ ਮਾਰੀ ਜਾਂਦੇ ਆ, ਹੈਨਾ।
ਇਹ ਕਿਆ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ, ਤੁਸੀਂ ਹਰਵੀਰ ਸਿੰਘ ਦੇ ਪਿਤਾ ਜੀ ਹੋ?
ਹਾਂਜੀ, ਮੈਂ ਪਿਤਾ ਜੀ ਹਾਂ।
ਤੇ ਇਹ ਹੁਣ ਅਸੀਂ ਕਿਹੜੇ ਪਿੰਡ 'ਚ ਖੜੇ ਹਾਂ ਇਸ ਟਾਈਮ?
ਅਸੀਂ ਇਸ ਟਾਈਮ ਭਾਣੋਕੀ 'ਚ ਖੜੇ ਹਾਂ ਜੀ, ਫਗਵਾੜੇ ਦੇ ਨਾਲ ਭਾਣੋਕੀ।
ਠੀਕ ਹੈ ਜੀ, ਤੁਸੀਂ ਉੱਥੇ ਕਿਰਾਏ ਤੇ ਰਹਿੰਦੇ ਸੀਗੇ?
ਹਾਂਜੀ, ਉੱਥੇ ਕਿਰਾਏ ਤੇ ਰਹਿੰਦੇ ਹਾਂ।
ਠੀਕ ਹੈ ਜੀ, ਤੇ ਬੱਚੇ ਦਾ ਹੁਣ ਸੰਸਕਾਰ ਕਰ ਦਿੱਤਾ?
ਹਾਂਜੀ, ਬੱਚੇ ਦਾ ਕਰਤਾ ਜੀ ਸੰਸਕਾਰ।
ਜੀ ਅਮਨਦੀਪ ਜੀ, ਹੁਣ ਪੁਲਿਸ ਨੇ ਕੀ ਭਰੋਸਾ ਦਿੱਤਾ? ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ, ਹੁਣ ਵੀ ਮੰਡੀ ਬੰਦ ਕਰਾਈ ਹੋਈ, ਜਾਮ ਲੱਗੇ ਹੋਏ ਨੇ ਉੱਥੇ ਸ਼ਹਿਰ 'ਚ।
ਨਹੀਂ ਨਹੀਂ, ਪੁਲਿਸ ਪ੍ਰਸ਼ਾਸਨ ਨੇ ਬਹੁਤ ਮੇਰਾ ਸਾਥ ਦਿੱਤਾ, ਮੇਰੇ ਨਾਲ ਜਾਣੀ ਦਿਨ ਰਾਤ ਖੜੇ ਰਹੇ ਆ ਉਹ। ਜਦੋਂ ਵੀ ਜਦ- ਜਦੋਂ ਮੈਂ ਫੋਨ ਕੀਤਾ ਨਾਲੇ ਹੀ ਪਹੁੰਚ ਗਏ ਆ। ਜੇ ਦੋ ਤਿੰਨਾਂ ਘੰਟਿਆਂ 'ਚ ਯਾਨੀ ਕਿ ਉਹਨੇ ਸਾਰਾ ਕੁਝ ਹੀ ਪਤਾ ਕਰ ਲਿਆ ਸੀਗਾ। ਮੈਂ ਉਹ ਉਹ ਬਹੁਤ ਵਧੀਆ ਯਾਨੀ ਕਿ ਕੰਮ ਕੀਤਾ ਉਹਨੇ।
ਤੇ ਹੁਣ ਬੱਚੇ ਦਾ ਸੰਸਕਾਰ ਕਰ ਦਿੱਤਾ ਜੀ?
ਹਾਂਜੀ, ਬੱਚੇ ਦਾ ਸੰਸਕਾਰ ਕੀਤਾ। ਤਾਂ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਖੂਨ ਨਾਲ ਭਰਿਆ ਹੋਇਆ ਸੀ ਉਹਦਾ ਬੱਚੇ ਦਾ। ਜਦੋਂ ਮੈਂ ਮੂੰਹ ਦੇਖਿਆ, ਮੈਨੂੰ ਉਹਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ। ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ, ਸਾਰਾ ਖੂਨੋਂ ਹੀ ਖੂਨ ਦਿੱਤਾ ਪਿਆ ਉਹਨੇ। ਮੈਂ ਇਹ ਚਾਹੁੰਦਾ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ, ਚੜਾਇਆ ਵੀ ਜਾਵੇ ਸਾਹਮਣੇ ਚੜਾਇਆ ਜਾਵੇ, ਚਾਰ ਦੀਵਾਰੀ ਦੇ ਅੰਦਰ ਨਾ ਚੜਾਇਆ ਜਾਵੇ, ਤਾਂ ਕਿ ਕੱਲ੍ਹ ਨੂੰ ਇਹਨੇ ਕਿਸੇ ਹੋਰ ਨਾਲ ਨਾ ਇਹ ਕੰਮ ਹੋਵੇ। ਜਿੱਦਾਂ ਮੇਰੇ ਪੁੱਤ ਨਾਲ ਹੋਇਆ ਨਾ, ਬਾਕੀ ਕਿਸੇ ਹੋਰ ਦੇ ਪੁੱਤ ਨਾਲ ਨਾ ਇੱਦਾਂ ਹੋਵੇ। ਉਹਨੂੰ ਪਤਾ ਲੱਗੇ, ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਇੱਦਾਂ ਹੋਣੀ ਆ। ਜੇ ਅੱਜ ਇਹ ਕੰਮ ਨਾ ਕੀਤਾ ਨਾ, ਤਾਂ ਫਿਰ ਇਹ ਕੰਮ ਹੁੰਦੇ ਹੀ ਰਹਿਣੇ ਆ। ਫਿਰ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਹੋਣੇ ਆ, ਹਰਵੀਰ ਪਤਾ ਨਹੀਂ ਕਿੰਨੇ ਕੁ ਜਾਣੇ ਆ, ਜੇ ਕੰਮ ਛੇਤੀ ਤੋਂ ਛੇਤੀ ਨਾ ਕੀਤਾ। ਮੈਂ ਇਹ ਕਹਿੰਦਾ ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ।
ਇਹ ਜਿਹੜੇ ਸੀਗੇ, ਜਿਹੜਾ ਜਿਹਨੇ ਕੀਤਾ ਉਹ ਵੀ ਬਿਹਾਰੀ ਸੀਗਾ ਭਈਆ, ਠੀਕ ਹੈ। ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ, ਉਹ ਵੀ ਬਿਹਾਰੀ, ਪਿੰਕੀ ਨਾਂ ਆਇਆ ਉਹਦਾ। ਇੱਕ ਫੇਰ ਉਹਨੇ ਨਾਂ ਲਿਆ ਦੀਪੂ, ਉਹ ਵੀ ਬਿਹਾਰੀ। ਇਹ ਭਈਆਂ ਨੇ ਜਾਣੀ ਕਿ ਗਰੁੱਪ ਬਣਾਇਆ ਹੋਇਆ ਹੈ। ਇਹ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ, ਇਹਨੀ ਪਹਿਲਾਂ ਕੋਈ ਸਿਵਿਆਂ 'ਚ ਲੈ ਕੇ ਗਿਆ ਇਹ ਨਹੀਂ ਕੁਛ, ਉਹਦੀ ਜਿੱਦਾਂ ਕਰਦੇ ਹੁੰਦੇ ਟੂਣੇ ਟੋਟਕੇ ਜਾਂ ਉਹ ਕੀਤੇ ਆ। ਫੇਰ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜਿਹਨੇ ਨਸ਼ਾ ਕੀਤਾ ਸੀ, ਉਹ ਬੰਦੇ ਨੇ ਫੇਰ ਇਹ ਕੰਮ ਕੀਤਾ।
ਜਿਹੜੀ ਦੁਕਾਨ ਤੋਂ ਕਹਿੰਦੇ ਸੀ ਕੋਈ ਸਮਾਨ ਲਿਆ?
ਉਹ ਜੀ ਉਹ ਇੱਕ ਕੇਲਿਆਂ ਵਾਲਾ ਆ, ਕਿਹੜਾ ਹੈ ਬਲਰਾਮ ਕੇਲਿਆਂ ਵਾਲਾ, ਠੀਕ ਹੈ ਜੀ।
ਬਲਰਾਮ, ਕਿਹੜਾ ਬਲਰਾਮ?
ਉਹਦੀ ਦੁਕਾਨ ਤੋਂ ਇਹਨੇ ਪਹਿ- ਸਕੂਟਰੀ ਲਈ ਸੀ, ਉਹਦੀ ਸਕੂਟਰੀ ਸੀਗੀ, ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ। ਉੱਥੋਂ ਸਕੂਟਰੀ ਲੈ ਕੇ ਮੁੜ ਕੇ ਸਾਡੇ ਮੇਰੇ ਮੁੰਡੇ ਨੂੰ ਉੱਥੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ।
ਹੁਣ ਮੰਗ ਕੀ ਆ? ਸਾਡੀ ਸਾਰਿਆਂ ਦੀ ਇਹ ਮੰਗ ਆ ਕਿ ਆਪਾਂ ਫਾਸਟ ਟਰੈਕ ਕੋਰਟ ਤੇ ਸਰਕਾਰ ਪ੍ਰਸ਼ਾਸਨ ਕੇਸ ਚਲਾਵੇ ਤੇ ਜਲਦ ਤੋਂ ਜਲਦ।
ਹਾਂ ਹਾਂਜੀ, ਮੈਨੂੰ ਜੀ ਮੈਨੂੰ ਸਰਕਾਰ ਤੋਂ ਇਹੀ ਆ, ਕੋ- ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ, ਜਿਹੜਾ ਫਾਸਟ ਟਰੈਕ ਲਾ ਕੇ ਇਹਨੂੰ ਕੇਸ ਨੂੰ ਯਾਨੀ ਕਿ ਦਿਨਾਂ 'ਚ ਨਿਬੇੜਿਆ ਜਾਵੇ, ਮਹੀਨਿਆਂ 'ਚ ਨਹੀਂ, ਨਹੀਂ ਇਹਨੂੰ ਦਿਨਾਂ ਦਿਨਾਂ 'ਚ ਨਿਬੇੜਿਆ ਜਾਵੇ ਇਹਨੂੰ।
ਜਿਹੜਾ ਬੱਚੇ ਨਾਲ ਜੋ ਕੁਝ ਵੀ ਹੋਇਆ, ਇਹਦਾ ਜਿਹੜਾ ਕੇਸ ਆ ਵੀ ਫਾਸਟ ਟਰੈਕ ਦੇ ਵਿੱਚ ਲਾਇਆ ਜਾਵੇ ਦਸ ਦਿਨ ਦੇ ਵਿੱਚ, ਤੇ ਦੋ ਮਹੀਨਿਆਂ ਦੇ ਵਿੱਚ ਇਸ ਬੰਦੇ ਨੂੰ ਸਜ਼ਾ ਦਵਾ ਕੇ ਇੱਕ ਮਿਸਾਲ ਜਿਹੜੀ ਆ ਉਹ ਕਾਇਮ ਕੀਤੀ ਜਾਵੇ। ਇਸ ਟੌਪਿਕ ਦਾ ਆਪਾਂ ਬਹੁਤਾ ਗੱਲਾਂ ਕੀ ਕਰਨੀਆਂ, ਕੱਲ ਵੀ ਕਿਹਾ ਸੀ, ਕੱਲ ਜਿੰਨਾ ਇਕੱਠ ਹੋਇਆ ਸੀ ਉਹ ਸਿਰਫ ਇੱਕ ਕਹਿ ਲਈਏ ਆਪਾਂ ਵੀ ਚਲੋ ਕੱਲ ਰੋਸ਼ ਨਹੀਂ ਲੋਕਾਂ ਵਿੱਚ ਹੋ ਗਿਆ, ਅੱਜ ਕਾਫੀ ਹੱਦ ਤੱਕ ਮੈਂ ਦੇਖ ਲਿਆ ਠੰਡਾ ਪੈ ਗਿਆ, ਪਰ ਅਸੀਂ ਇਹ ਚੀਜ਼ ਨੂੰ ਠੰਡੇ ਨਹੀਂ ਪੈਣ ਦੇਵਾਂਗੇ। ਇਹ ਅੱਗ ਇਦਾਂ ਹੀ ਚੱਲੂਗੀ ਹੁਣ। ਇਹ ਜਿੰਨਾ ਚਿਰ ਜੇ ਤਾਂ ਪ੍ਰਸ਼ਾਸਨ ਵੱਲੋਂ ਇਹ ਚੀਜ਼ਾਂ ਦੇ ਉੱਤੇ ਪੈਰਵਾਈ ਕੀਤੀ ਗਈ ਤਾਂ ਠੀਕ ਆ, ਨਹੀਂ ਤਾਂ ਜਿੰਨਾ ਯੂਥ ਆ, ਜਿੰਨੀਆਂ ਸਮਾਜਿਕ ਰਾਜਨੀਤਿਕ ਜਥੇਬੰਦੀਆਂ ਆ, ਇਹ ਮੋਹਰੇ ਹੋ ਕੇ ਤੁਰਨਗੀਆਂ, ਫਿਰ ਪ੍ਰਸ਼ਾਸਨ ਦੇਖੂਗਾ ਵੀ ਕੀ ਹੋ ਰਿਹਾ ਆ। ਬਾਕੀ ਇਸ ਟੌਪਿਕ ਦੇ ਉੱਤੇ ਜੋ ਵੀ ਆ ਉਹ ਕਈ ਸਾਹਿਬ ਕਹਿਣਗੇ। ਇੱਕ ਚੀਜ਼ ਮੈਂ ਹੋਰ ਕਹਿਣੀ ਚਾਹਾਂਗਾ, ਇਸ ਮੁੱਦੇ ਨੂੰ ਅੱਜ ਚੌਥਾ ਦਿਨ ਹੋ ਗਿਆ, ਕਿਸੇ ਵੀ ਲੀਡਰ ਦੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਨਹੀਂ ਨਿਕਲਿਆ ਭਈਆਂ ਲਈ। ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਭਈਏ ਨਹੀਂ ਆ, ਪੰਜਾਬੀ ਆ। ਮੇਰੀਆਂ ਗੱਲਾਂ ਦਾ ਗੁੱਸਾ ਲੱਗਣਾ, ਪਰ ਇਹਨਾਂ ਨੂੰ ਡੁੱਬ ਕੇ ਮਰਨਾ ਚਾਹੀਦਾ।
ਕੀ ਲੱਗਦਾ ਰਾਣਾ ਜੀ, ਵੋਟ ਬੈਂਕ ਬਚਾਉਣ ਲਈ ਵੀ ਕੀਤਾ ਜਾ ਰਿਹਾ ਹੈ?
ਮੈਂ ਕਹਿੰਦਾ ਜੀ ਹੁਣ ਮੈਂ ਨਾਂ ਨਹੀਂ ਲੈਣਾ, ਆ ਦੋ ਚਾਰ ਦਿਨ ਦੇ ਬਾਅਦ ਮੈਂ ਸ਼ੁਰੂ ਹੋਊਂਗਾ। ਇੱਕ ਇੱਕ ਐਮਸੀ ਨੇ ਨਾ ਵੀਹ ਵੀਹ ਪੱਚੀ ਪੱਚੀ ਕਮਰੇ ਪਾ ਕੇ ਦਿੱਤੇ ਹੋਆ, ਉਹ ਸਾਰੇ ਭਈਆਂ ਨੂੰ ਦਿੱਤੇ ਆ ਹਜ਼ਾਰ ਹਜ਼ਾਰ ਰੁਪਏ ਦੇ ਉੱਤੇ। ਤੇ ਉਹ ਕੱਲ ਦੇ ਅਸੀਂ ਸਪੀਚ ਕਰੀ ਜਾਂਦੇ ਪਏ ਆ, ਇੱਕ ਦੋ ਐਮਸੀਆਂ ਨੇ ਸਿਰਫ ਵਿਸ਼ਾ ਆਪਣੇ ਵਿਸ਼ਾ ਪਾਇਆ ਆ, ਮੰਗ ਪੱਤਰ ਨਹੀਂ ਰੱਖੇ ਆ ਵੀ ਆਪਾਂ ਆਪਣੇ ਮਹੱਲੇ ਦੇ ਵਿੱਚ ਕੋਈ ਵੀ ਪ੍ਰਵਾਸੀ ਨਹੀਂ ਰਹਿਣ ਦੇਵਾਂਗੇ। ਦੋ ਤਿੰਨ ਪੰਚਾਇਤਾਂ ਨੇ ਸ਼ੁਰੂ ਕਰ ਦਿੱਤਾ ਹੈ, ਇਹ ਕੰਮ ਸ਼ੁਰੂ ਹੋ ਗਿਆ ਪਿੰਡ ਪੱਧਰ ਦੇ ਉੱਤੇ, ਸ਼ਹਿਰ ਪੱਧਰ ਦੇ ਉੱਤੇ। ਪਰ ਸਾਰਿਆਂ ਨਾਲੋਂ ਦੁੱਖ ਦੀ ਗੱਲ ਆ, ਕਿਸੇ ਰਾਜਨੀਤਿਕ ਲੀਡਰ ਦੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਨਹੀਂ ਨਿਕਲਿਆ। ਮੌਕੇ ਦੀ ਸਰਕਾਰ ਕੋਲੋਂ ਅਸੀਂ ਇਹ ਉਮੀਦ ਕਰਦੇ ਸੀ ਵੀ ਕੱਲ ਉਹ ਮੀਟਿੰਗ ਦੇ ਉੱਤੇ ਗਏ ਆ, ਇਸ ਮੁੱਦੇ ਨੂੰ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਣਗੇ, ਇਸ ਚੀਜ਼ ਦੇ ਉੱਤੇ ਕੁਝ ਵਧੀਆ ਉਪਰਾਲਾ ਕੀਤਾ ਜਾਏਗਾ, ਪਰ ਨਹੀਂ।
ਕੋਈ ਫੋਨ ਕਾਲ ਨਹੀਂ, ਕੋਈ ਕੁਛ ਨਹੀਂ। ਕੱਲ ਦੇ ਪਿੱਟ ਪਿੱਟ ਮਰ ਗਏ ਆ। ਰਾਜਨੀਤੀ ਲੀਡਰ ਬੋਲੋ ਬੋਲੋ ਬੋਲੋ, ਪਰ ਨਹੀਂ। ਬਾਕੀ ਇਸ ਟੌਪਿਕ ਦੇ ਉੱਤੇ ਤੁਹਾਡਾ ਡਾਕਟਰ ਰਮਨ ਘਈ ਜੀ, ਇੱਕ ਕੱਲਾ ਮਾਤਰ ਬੰਦਾ ਰਾਜਨੀਤੀ ਨਾਲ ਜਿਹੜਾ ਤਾਲੁਕ ਰੱਖਦਾ, ਕੱਲ ਦਾ ਬੋਲ ਰਿਹਾ ਤੇ ਇਸ ਮੁੱਦੇ ਦੇ ਉੱਤੇ ਤੁਰਿਆ ਆ, ਬਾਕੀ ਸਭ ਸੌ ਗਏ ਆ।
ਜੀ ਡਾਕਟਰ ਸਾਹਿਬ, ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਜੇਕਰ ਕੱਲ ਦੀ ਗੱਲ ਕੀਤੀ ਜਾਵੇ ਤਾਂ ਹਜ਼ਾਰਾਂ ਲੋਕ ਬੇਸ਼ੱਕ ਇਕੱਠੇ ਹੋਏ ਸਨ, ਪਰ ਅੱਜ ਇੱਥੇ ਦੇਖਣ ਨੂੰ ਕੋਈ ਕੋਈ ਬੰਦਾ ਮਿਲ ਰਿਹਾ, ਜਾਣੀ ਕਿ ਪੰਜਾਹ ਵੀ ਬੰਦੇ ਪੂਰੇ ਨਹੀਂ। ਕੀ ਕਾਰਨ ਕੀ ਹੈ ਕਿ ਆਪਣਾ ਹੀ ਪੰਜਾਬੀ ਇਕੱਠਾ ਨਹੀਂ ਹੋ ਰਿਹਾ?
ਅਰੇ ਨਹੀਂ ਨਹੀਂ, ਐਸੀ ਕੋਈ ਬਾਤ ਨਹੀਂ ਹੈ। ਜਿੰਨੇ ਅਸੀਂ ਖੜੇ ਆ, ਹਰ ਬੰਦੇ ਦੀ ਹਜ਼ਾਰਾਂ ਦੀ ਕੰਪੈਸਿਟੀ ਆ। ਬੰਦੇ ਇੱਥੇ ਇਕੱਠੇ ਕਰਨ ਦਾ ਸਾਡਾ ਮਕਸਦ ਇਹ ਸੀਗਾ ਵੀ ਐਵੇਂ ਲਾਅ ਐਂਡ ਆਰਡਰ ਬਣਿਆ ਰਵੇ, ਵੀ ਬੰਦੇ ਇਕੱਠੇ ਹੋਣ 'ਚ ਕੋਈ ਲਾਅ ਐਂਡ ਆਰਡਰ ਇੱਥੇ ਸੈਕਟਰੀਏਟ ਡਿਸਟਰਬ ਨਾ ਹੋਵੇ। ਅਸੀਂ ਪ੍ਰਸ਼ਾਸਨ ਨੂੰ ਮੌਕਾ ਦਈਏ, ਆਪਣੀ ਗੱਲ ਰੱਖੀਏ, ਇਹਨਾਂ ਨੂੰ ਮੰਗਾਂ ਮਨਾਉਣ ਦਾ ਹੀ ਟਾਈਮ ਦਈਏ। ਔਰ ਅਸੀਂ ਜ਼ਿਆਦਾ ਇਕੱਠ ਇਸ ਕਰ ਅਸੀਂ ਇੱਕ ਇੱਕ ਦੋ ਦੋ ਬੰਦੇ ਹਰੇਕ ਸੰਸਥਾਵਾਂ ਦੇ ਬੁਲਾਏ ਸੀ ਆਪੇ ਹੀ, ਵੀ ਇੱਕ ਇੱਕ ਦੋ ਦੋ ਜਾਣੇ ਆਓ, ਅਸੀਂ ਮੈਮੋਰੰਡਮ ਦੇਣਾ। ਇਹਦੇ ਤੋਂ ਬਾਅਦ ਬਹੁਤ ਜਲਦ ਹੀ ਇਸ ਪਲੈਨਿੰਗ ਕਰਕੇ ਇੱਕ ਸੰਘਰਸ਼ ਕਮੇਟੀ ਬਣਾ ਰਹੇ ਹਾਂ ਇੱਕ ਦੋ ਦਿਨ ਦੇ ਵਿੱਚ, ਜਿਹਦਾ ਓਪਨ ਮੀਡੀਆ 'ਚ ਅਸੀਂ ਅਨਾਉਂਸ ਕਰਾਂਗੇ ਮੈਂਬਰਾਂ ਦਾ। ਔਰ ਉਹ ਸੰਘਰਸ਼ ਕਮੇਟੀ ਟਾਈਮ ਟੂ ਟਾਈਮ ਇਸ ਐਜੀਟੇਸ਼ਨ ਨੂੰ, ਜਿੱਦਾਂ ਰਾਣਾ ਜੀ ਨੇ ਦੱਸਿਆ, ਰੁਕਣ ਨਹੀਂ ਦਿੱਤਾ ਜਾਏਗਾ। ਜਿਹੜੇ ਮਾਈਗ੍ਰੇਟ ਪ੍ਰਵਾਸੀ ਬਾਹਰੋਂ ਆ ਕੇ ਇੱਥੇ ਗੈਰ ਗਲਤ ਅਨਸਰ hoshiarpur ਚ ਐਂਟਰ ਕਰ ਗਏ ਆ, ਉਹਨਾਂ ਨੂੰ ਇੱਕ ਇੱਕ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕੱਢਿਆ ਜਾਏਗਾ।
ਅੱਜ ਤੁਸੀਂ ਮੰਗ ਪੱਤਰ ਦੇਣ ਜਾ ਰਹੇ ਹੋ ਪ੍ਰਸ਼ਾਸਨ ਨੂੰ, ਜਦ ਕਿ ਪ੍ਰਸ਼ਾਸਨ ਦੀ ਜੋ ਕਿ ਕਹਿ ਸਕਦੇ ਹਾਂ ਆਪਾਂ ਕਿ ਨਿਗਾਹ ਹੇਠ ਹੀ ਸਾਰਾ ਕੁਝ ਤਾਂ, ਕਿਉਂਕਿ ਹਰ ਰੋਜ਼ ਇੰਨੀਆਂ ਬੱਸਾਂ, ਇੱਕ ਪ੍ਰਵਾਸੀ ਜਾ ਰਿਹਾ ਉਹ ਆਪਣੇ ਨਾਲ ਦਸ ਲੈ ਕੇ ਆ ਰਿਹਾ, ਚਾਹੇ ਰੇਲਵੇ ਸਟੇਸ਼ਨ ਚੈੱਕ ਕਰ ਲਓ, ਚਾਹੇ ਬੱਸ ਸਟੈਂਡ, ਨਾ ਕੋਈ ਬੱਸਾਂ ਦੀ ਚੈਕਿੰਗ ਹੋ ਰਹੀ ਹੈ, ਇਹਨਾਂ ਦੀਆਂ ਸਪੈਸ਼ਲ ਬੱਸਾਂ ਚੱਲਦੀਆਂ ਪਈਆਂ। ਜਦ ਕਿ
ਤੁਸੀਂ ਮੰਗ ਪੱਤਰ ਦੇਖਿਆ ਹੋਵੇਗਾ, ਮੰਗ ਪੱਤਰ 'ਚ ਅਸੀਂ ਸਿਰਫ ਮੰਗਾਂ ਹੀ ਇਹ ਰੱਖੀਆਂ ਔਰ ਪ੍ਰਸ਼ਾਸਨ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਇਹ ਟਾਈਮ ਬਾਉਂਡ ਦੇ ਵਿੱਚ ਦਸ ਦਿਨ ਦੇ ਵਿੱਚ ਇਹਦਾ ਚਲਾਨ ਪੇਸ਼ ਕੀਤਾ ਜਾਵੇ ਕਾਤਲ ਦਾ, ਦੋ ਮਹੀਨੇ 'ਚ ਫਾਸਟ ਟਰੈਕ 'ਚ ਇਹਨੂੰ ਸਜ਼ਾ ਦਵਾਈ ਜਾਵੇ ਔਰ ਉਹਦੇ ਤੋਂ ਬਾਅਦ ਜਿੰਨੇ ਪ੍ਰਵਾਸੀ ਰਹਿ ਰਹੇ ਆ ਉਸ ਥਾਣੇ ਦੀ ਹੱਦ 'ਚ, ਜਿੰਨੇ ਜਿਸ ਥਾਣੇ ਦੀ ਹੱਦ 'ਚ ਰਹਿ ਰਹੇ ਆ ਉਸ ਥਾਣੇ ਦੀ ਇਹ ਸੁਨਿਸ਼ਚਿਤ ਕੀਤੀ ਜਾਵੇ ਕਿ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ। ਪਬਲਿਕਲੀ ਲਾਊਡ ਸਪੀਕਰ ਤੇ ਪ੍ਰਸ਼ਾਸਨ ਇਹ ਅਨਾਉਂਸ ਕਰਾਵੇ ਸ਼ਹਿਰ 'ਚ ਹਫਤਾ ਦਸ ਦਿਨ ਵੀ ਇੱਦਾਂ ਇੱਦਾਂ ਆਪਣੀ ਵੈਰੀਫਿਕੇਸ਼ਨ ਕਰਾਓ ਜਿੰਨੇ ਪ੍ਰਵਾਸੀ ਜਾਂ ਮਾਈਗ੍ਰੇਟ ਹੋ ਕੇ ਆਏ ਆ। ਜੇ ਹਫਤੇ ਦੇ ਜਾਂ ਦਸ ਦਿਨ ਦਾ ਟਾਈਮ ਦੇ ਨਹੀਂ ਉਹ ਕਰਾਉਂਦੇ ਤਾਂ ਉਹਨਾਂ ਤੇ ਪੁਲਿਸ ਕਾਨੂੰਨੀ ਕਾਰਵਾਈ ਕਰੇ। ਇਹਦੇ ਤੋਂ ਇਲਾਵਾ ਜੋ ਮਕਾਨ ਮਾਲਕ ਬਗੈਰ ਵੈਰੀਫਿਕੇਸ਼ਨ ਦੇਖ ਕੇ ਕਿਰਾਏ ਤੇ ਕਮਰਾ ਦਿੰਦੇ ਆ, ਅਸੀਂ ਪ੍ਰਸ਼ਾਸਨ ਨੂੰ ਇਹ ਵੀ ਮੰਗ ਕੀਤੀ ਵੀ ਉਹਨਾਂ ਤੇ ਵੀ ਬਣਦੀ ਕਾਨੂੰਨ ਕਾਰਵਾਈ ਕੀਤੀ ਜਾਵੇ। hoshiarpur ਦੇ ਅਮਨ ਚੈਨ ਨੂੰ, ਪੰਜਾਬ ਦੇ ਅਮਨ ਚੈਨ ਨੂੰ ਕਿਸੇ ਕੀਮਤ ਤੇ ਟਾਰਗੇਟ ਨਹੀਂ ਹੋਣ ਦਿੱਤਾ ਜਾਏਗਾ। ਔਰ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ, ਇਹਨੂੰ ਗੱਲ ਨੂੰ ਲਾਈਟਲੀ ਨਾ ਲਈਓ, ਸਮਝੋ hoshiarpur ਬਰੂਦ ਤੇ ਬੈਠਾ ਆ। hoshiarpur ਦਾ ਇਤਿਹਾਸ ਰਿਹਾ, ਜਦੋਂ ਵੀ ਪੰਜਾਬ ਲੈਵਲ ਦੀਆਂ ਕੋਈ ਵੱਡੀਆਂ ਐਜੀਟੇਸ਼ਨਾਂ ਹੋਈਆਂ ਤਾਂ ਉਹਦੀ ਸ਼ੁਰੂਆਤ hoshiarpur ਤੋਂ ਹੋਈ ਆ। ਇਤਿਹਾਸ ਆ, ਤੁਸੀਂ ਜਾਣਦੇ ਹੋ, ਮੇਰੀ ਗੱਲ ਸੁਣੋ। ਔਰ ਇਹਨੂੰ ਲਾਈਟਲੀ ਨਾ ਲੈਣ, ਬਰੂਦ ਤੇ ਬੈਠਾ। ਇਹ ਤੇ ਜੋ ਮੰਗ ਪੱਤਰ ਆ ਤੁਰੰਤ, ਸਿਰਫ ਇੱਕ ਅਸੀਂ ਟਾਈਮ ਦਿੱਤਾ ਇਹਨਾਂ ਨੂੰ, ਕੱਲ ਨੂੰ ਪ੍ਰਸ਼ਾਸਨ ਇਹ ਨਾ ਕਹੇ ਵੀ ਤੁਸੀਂ ਸਾਨੂੰ ਨਹੀਂ ਦੱਸਿਆ, ਸਾਨੂੰ ਟਾਈਮ ਨਹੀਂ ਦਿੱਤਾ। ਇਹਨਾਂ ਨੂੰ ਟਾਈਮ ਦਿੱਤਾ ਆ, ਟਾਈਮ ਬਾਉਂਡ ਕਰਤਾ। ਔਰ ਇਹਦੇ ਬਾਅਦ ਜੇ ਇੱਥੇ ਨਹੀਂ ਮੰਗ ਪੱਤਰ ਤੇ ਪ੍ਰੋਪਰ ਕੰਮ ਹੁੰਦਾ ਤੇ ਅਸੀਂ ਤੁਹਾਨੂੰ ਦਿਖਾਵਾਂਗੇ hoshiarpur 'ਚ ਕਿੱਦਾਂ ਜੋ ਤੁਸੀਂ ਬਾਕੀ ਕੰਟਰੀਆਂ 'ਚ ਦੇਖ ਰਹੇ ਹੋ ਨਾ, hoshiarpur ਵਿੱਚ ਵੀ ਯੂਥ ਭਰਿਆ ਭਰਿਆ ਬੈਠਾ ਆ, ਹਰ ਪੋਲੀਟੀਕਲ ਸਿਸਟਮ ਤੋਂ ਖਿਲਾਫ ਆ। ਮੇਰੀ ਗੱਲ ਸੁਣੋ, ਹਰ ਪਾਸਿਓਂ ਖਿਲਾਫ ਆ, ਨਿਆਂ ਨਹੀਂ ਮਿਲ ਰਿਹਾ। ਸਿਰਫ ਪੜ੍ਹੇ ਲਿਖੇ ਹੋਣ ਦੇ ਨਾਤੇ, ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਇਸ ਚੀਜ਼ ਨੂੰ ਪੋਲੀਟੀਕਲਾਈਜ਼ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਅਸੀਂ ਨਹੀਂ ਹੋਣ ਦਿੱਤਾ। ਸਿਰਫ ਇਸ ਕਰਕੇ ਵੀ ਅਸੀਂ ਪ੍ਰਸ਼ਾਸਨ ਦਾ ਇੱਕ ਅੰਗ ਆ, ਸ਼ਹਿਰ ਦਾ ਅੰਗ ਆ, ਅਮਨ ਸ਼ਾਂਤੀ ਭੰਗ ਨਾ ਹੋਵੇ। ਲੇਕਿਨ ਜੇ ਪ੍ਰਸ਼ਾਸਨ ਫਿਰ ਵੀ ਸਾਡੀਆਂ ਇਹ ਜਿਹੜੀਆਂ ਜ਼ਰੂਰੀ ਮੰਗਾਂ ਇਹਨਾਂ ਤੇ ਨਹੀਂ ਕਾਰਵਾਈ ਕਰਦਾ, ਤਾਂ ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ ਜੇ ਅਮਨ ਸ਼ਾਂਤੀ ਭੰਗ ਹੁੰਦੀ ਸ਼ਹਿਰ ਦੀ।
ਫੈਸਲਾ ਸਰ ਦੇਖੋ ਇਹ ਹੈਗਾ ਕਿ ਜੋ ਘਟਨਾ ਜਿਹੜੀ ਦੀਪਨਗਰ ਦੇ ਵਿੱਚ hoshiarpur ਦੇ ਵਿੱਚ ਹੋਈ ਆ, ਨਿਊ ਦੀਪਨਗਰ ਦੇ ਵਿੱਚ, ਦੇਖੋ ਬੱਚਾ ਸਾਡਾ ਹੀ ਬੱਚਾ ਉਹ, ਸਾਡੇ ਵੀ ਛੋਟੇ ਬੱਚੇ ਆ।
ਨਿਊ ਦੀਪਨਗਰ।
ਕੱਲ੍ਹ ਨੂੰ ਅਸੀਂ ਨਹੀਂ ਚਾਹੁੰਦੇ ਕਿ ਇੱਦਾਂ ਦੀ ਕੋਈ ਘਟਨਾ ਮੁੜ ਕੇ ਦੁਬਾਰਾ ਸਾਡੇ hoshiarpur ਜਾਂ ਸਾਡੇ ਪੰਜਾਬ ਦੇ ਵਿੱਚ, ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ। ਇਸ ਕਰਕੇ ਜਿਹੜੇ ਅਸੀਂ ਇਹ ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਪੰਚਾਇਤ ਵੱਲੋਂ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਉਹ Aadhaar card, PAN card, voter card, ਨੀਲਾ ਕਾਰਡ। ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਇਆਂ ਤੇ ਰਹਿ ਰਹੇ ਆ, ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ, ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ, ਨਾ ਕਿ ਪ੍ਰਵਾਸੀ ਤੇ ਕਰੂਗੀ।
ਮੋਰਚਾ ਤੁਸੀਂ ਖੋਲ ਦਿੱਤਾ ਹੈ, ਪਿੰਡ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਪੰਚਾਇਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਕਿੰਨਾ ਕੁ ਸਹਿਯੋਗ ਹੈ ਇਸ ਮੋਰਚੇ ਦਾ?
ਸਰ ਮੈਨੂੰ ਮੇਰੇ ਪਿੰਡ ਦਾ ਦੇਖੋ ਬਹੁਤ ਵੱਡਾ ਸਹਿਯੋਗ ਆ। ਮੈਂ ਕੋਈ ਵੀ ਕੋਈ ਵੀ ਸਰਪੰਚ ਇੰਨੇ ਕੌਨਫੀਡੈਂਸ ਨਾਲ ਗੱਲ ਉਦੋਂ ਹੀ ਕਰਦਾ ਹੁੰਦਾ ਜਦੋਂ ਉਹਨੂੰ ਪੂਰੇ ਪਿੰਡ ਦੀ ਸਪੋਰਟ ਹੋਵੇ, ਤੇ ਮੈਨੂੰ ਆਪਣੇ ਪਿੰਡ ਵਾਲਿਆਂ 'ਤੇ ਇੰਨਾ ਕੁ ਮਾਣ ਆ ਕਿ ਮੈਂ ਜੇ ਉਹਨਾਂ ਨੂੰ ਕਿਤੇ ਵੀ ਇਸ ਸੰਬੰਧ ਦੇ ਵਿੱਚ ਆਪਾਂ ਕਿਤੇ ਵੀ ਕੱਲ੍ਹ ਦਾ ਮੈਂ ਕਾਲ ਕਰੂੰ ਰੱਖੀ ਆ ਮੈਂ ਵੀ ਅਸੀਂ ਕੱਲ੍ਹ ਜੰਝ ਘਰ ਦੇ ਵਿੱਚ ਇੱਕ ਆਮ ਇਜਲਾਸ ਕਰਨ ਜਾ ਰਹੇ ਹਾਂ ਇਸੇ ਮੁੱਦੇ ਦੇ ਉੱਤੇ, ਤੇ ਮੈਨੂੰ ਪਤਾ ਕਿ ਸਾਡਾ ਪਿੰਡ ਵੱਧ ਚੜ੍ਹ ਕੇ ਉੱਥੇ ਹਿੱਸਾ ਪਾਊਗਾ।
ਹੋਰਨਾਂ ਪਿੰਡਾਂ ਦੇ ਸਰਪੰਚਾਂ ਨੂੰ ਜਾਂ ਜਿਹੜੇ ਸ਼ਹਿਰਾਂ ਦੇ ਐਮਸੀ ਨੇ, ਲੀਡਰ ਨੇ ਖਾਸ ਕਰ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਜੀ, ਸਰ ਮੈਂ ਮੈਸੇਜ ਦੇਖੋ ਵੀ ਹੁਣ ਹੱਦ ਹੋ ਗਈ ਆ, ਅੰਤ ਹੋ ਗਈ ਆ, ਕਿਸੇ ਚੀਜ਼ ਦਾ ਅੰਤ ਹੁੰਦਾ ਨਾ, ਇਹ ਅੰਤ ਹੋ ਚੁੱਕਾ। ਫਿਰ ਹੁਣ ਆਪਾਂ ਜੇ ਹੁਣ ਵੀ ਨਾ ਸਟੈਂਡ ਲਿਆ ਨਾ ਜੀ, ਤੇ ਇਹ ਫਿਰ ਕੱਲ੍ਹ ਨੂੰ ਵਾਰੀ ਮੇਰੀ ਵੀ ਆ ਸਕਦੀ ਆ। ਸੋ ਇਸ ਕਰਕੇ ਜਿੰਨੇ ਵੀ hoshiarpur ਦੇ ਐਮਸੀ, ਕਿਉਂਕਿ ਬਿਨਾਂ ਸਰਪੰਚ ਬਿਨਾਂ ਐਮਸੀ ਤੋਂ ਕੋਈ ਵੀ ਪ੍ਰਵਾਸੀ ਚਾਹੇ ਕੋਈ ਵੀ ਬੰਦਾ ਹੋਵੇ, ਪੰਜਾਬੀ ਈਵਨ ਕੀ, ਓਨਾ ਚਿਰ ਮਤਲਬ ਉਹ ਰਜਿਸਟਰ ਨਹੀਂ ਹੋ ਸਕਦਾ ਉਸ ਪਿੰਡ ਦੇ ਵਿੱਚ, ਉਹਦੀ ਡਾਕੂਮੈਂਟਰੀ ਨਹੀਂ ਬਣ ਸਕਦੀ ਜਿੰਨਾ ਚਿਰ ਅਸੀਂ ਤਸਦੀਕ ਨਹੀਂ ਕਰਦੇ। ਇਹ ਸਾਡੇ ਪੰਚਾਇਤਾਂ ਦੀਆਂ ਨਾਕਾਮੀਆਂ ਜਿਹੜੀਆਂ ਅੱਜ ਅਸੀਂ ਇਹ ਝੱਲ ਰਹੇ ਹਾਂ ਹੁਣ ਤੱਕ।